ਅੱਜ ਆਪਾਂ ਗੱਲ ਕਰਾਂਗੇ Punjab State Dear Lohri Bumper ਬਾਰੇ। ਲੋਹੜੀ ਬੰਪਰ ਦਾ ਡਰਾਅ ਜਿਹੜਾ ਆ, ਉਹ 17 ਜਨਵਰੀ ਨਿਕਲਣ ਜਾ ਰਿਹਾ, ਯਾਨੀ ਨਵੇਂ ਸਾਲ 'ਚ ਇਹਦਾ ਡਰਾਅ ਨਿਕਲਣਾ ਆ। 500 ਰੁਪਏ ਦੀ ਟਿਕਟ ਆ ਤੇ 500 'ਚ ਤੁਸੀਂ ਵੀ 10 ਕਰੋੜ ਰੁਪਏ ਦਾ ਇਨਾਮ ਜਿੱਤ ਸਕਦੇ ਹੋ, ਕਿਉਂਕਿ ਇਹ ਜਿਹੜੀ ਲੋਟਰੀ ਗਰੰਟਡ ਆ, ਯਾਨੀ ਕੋਈ ਨਾ ਕੋਈ ਕਰੋੜਪਤੀ ਬਣਨਾ ਹੀ ਬਣਨਾ ਹੈ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਇਹਦੇ ਵਿੱਚ ਕਿੰਨੇ ਪ੍ਰਾਈਜ਼ ਆ, ਕਿੰਨੀਆਂ ਸੀਰੀਜ਼ ਆ, ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਸਭ ਤੋਂ ਪਹਿਲਾਂ 2025 ਦਾ ਵਿਨਰ ਸੀਗਾ, ਇਹਨੇ ਜਿੱਤਿਆ ਸੀਗਾ ਜੀ 10 ਕਰੋੜ ਰੁਪਏ ਦਾ ਇਨਾਮ। ਰੋਪੜ ਸ਼ਹਿਰ 'ਚ ਲੱਗਾ ਸੀਗਾ 10 ਕਰੋੜ ਰੁਪਏ ਦਾ ਇਨਾਮ 2025 'ਚ। ਹੁਣ ਆਪਾਂ ਗੱਲ ਕਰਦੇ ਆ ਪ੍ਰਾਈਜ਼ ਬਾਰੇ। ਪਹਿਲਾ ਪ੍ਰਾਈਜ਼ 10 ਕਰੋੜ ਰੁਪਏ ਦਾ ਹੈ, ਇਹ ਵਿਕੀਆਂ ਟਿਕਟਾਂ 'ਚੋਂ ਆਉਣਾ ਹੈ। ਦੂਸਰਾ ਇਨਾਮ ਹੈਗਾ ਜੀ 1 ਕਰੋੜ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਤੀਸਰਾ ਇਨਾਮ ਹੈਗਾ ਜੀ 50 ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਚੌਥਾ ਇਨਾਮ ਹੈਗਾ ਜੀ 10 ਲੱਖ ਰੁਪਏ ਦੇ 8 ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ 5 ਲੱਖ ਦਾ, ਇਹ ਵੀ 8 ਪ੍ਰਾਈਜ਼ ਨਿਕਲਣੇ ਆ। ਤੇ ਛੇਵਾਂ ਇਨਾਮ ਜਿਹੜਾ ਆ, ਉਹ 9000 ਰੁਪਏ ਦਾ ਆ, 1600 ਪ੍ਰਾਈਜ਼ ਨਿਕਲਣੇ। ਸੱਤਵਾਂ ਪ੍ਰਾਈਜ਼ ਹੈਗਾ ਜੀ 5000 ਦਾ, ਇਹ ਵੀ 1600 ਪ੍ਰਾਈਜ਼ ਆ। ਅੱਠਵਾਂ ਪ੍ਰਾਈਜ਼ 3000 ਰੁਪਏ ਦਾ, ਇਹ ਵੀ 1600 ਪ੍ਰਾਈਜ਼ ਨਿਕਲਣਾ ਹੈ। ਨੌਵਾਂ ਪ੍ਰਾਈਜ਼ ਜਿਹੜਾ ਆ, ਉਹ 1000 ਰੁਪਏ ਦਾ ਆ, 64,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 68,819 ਪ੍ਰਾਈਜ਼ ਆ ਤੇ 16 ਲੱਖ ਦੀ ਸਕੀਮ ਆ। 16 ਲੱਖ ਵਿੱਚੋਂ ਚਾਹੇ ਸਰਕਾਰ ਦੀ 2 ਲੱਖ ਵਿਕੇ, ਚਾਹੇ 5 ਲੱਖ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ 'ਚੋਂ ਹੋਣਾ, ਦੇਣਾ ਹੀ ਪੈਣਾ ਹੈ। ਕਿਉਂਕਿ ਇਹਦਾ ਜਿਹੜਾ ਡਰਾਅ ਆ 6 ਵਜੇ ਹੁੰਦਾ ਆ, 5:30 ਵਜੇ ਜਿਹੜੀ ਇਹ ਟਿਕਟ ਵਿਕਣੀ ਬੰਦ ਹੋ ਜਾਂਦੀ ਆ। ਤੁਸੀਂ ਸੇਲਰ ਤੋਂ ਟਿਕਟ ਲੈ ਸਕਦੇ ਆ, ਕਿਉਂਕਿ ਸੇਲਰ ਤੋਂ ਪਈਆਂ ਹੁੰਦੀਆਂ ਕਈ ਵੇਲੇ, ਤੇ ਬਾਕੀ 5:30 ਵਜੇ ਤੱਕ ਬੰਦ ਹੋ ਜਾਂਦੀ ਹੁੰਦੀ ਟਿਕਟ, ਕਿਉਂਕਿ ਸਰਕਾਰ ਨੇ ਗਿਣਨੀ ਹੁੰਦੀ ਆ ਤੇ ਸਾਡੀ ਕਿੰਨੀ ਟਿਕਟ ਵਿਕੀ, ਕਿੰਨੀ ਨਹੀਂ ਵਿਕੀ, ਉਹਦੇ ਵਿੱਚੋਂ ਸਰਕਾਰ ਨੇ ਪ੍ਰਾਈਜ਼ ਕੱਢਣਾ ਹੁੰਦਾ। ਤੇ ਬਾਕੀ ਸਾਡੇ YouTube channel ਨੂੰ ਸਬਸਕ੍ਰਾਈਬਰ ਜ਼ਰੂਰ ਕਰੋ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ ਹੈ। ਤੇ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ। ਦੂਸਰੇ ਨੰਬਰ ਤੇ ਲੋਟਰੀ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਜਿਹੜਾ ਪ੍ਰਾਈਜ਼ ਆ ਲੋਟਰੀ ਦੇ ਉੱਤੇ ਮਿਲਣਾ ਹੈ। ਜੇ ਤੁਸੀਂ ਲੋਟਰੀ ਗਵਾਤੀ ਜਾਂ ਪਾਣੀ 'ਚ ਧੋਤੀ, ਉਹਦਾ ਤੁਹਾਨੂੰ ਪ੍ਰਾਈਜ਼ ਨਹੀਂ ਮਿਲਣਾ। ਜੇ ਤੁਸੀਂ WhatsApp ਤੇ ਵੀ ਟਿਕਟ ਖਰੀਦਦੇ ਆ, ਉਹ ਤੁਹਾਨੂੰ ਟਿਕਟ ਨਕਲੀ ਉਹਨੇ ਵੇਚਣੀ ਹੈ, ਕਿਉਂਕਿ ਜਿਹੜੇ WhatsApp ਤੇ ਟਿਕਟ ਵੇਚਦੇ ਆ, ਉਹ ਨਕਲੀ ਟਿਕਟਾਂ ਵੇਚਣੀ ਆ ਤੁਹਾਨੂੰ ਤੇ ਤੁਹਾਡੇ ਕੋਲ ਪੈਸੇ ਪਵਾ ਲੈਣੇ। ਇਸ ਕਰਕੇ ਤੁਹਾਨੂੰ ਕਹਿੰਦਾ ਦੁਕਾਨ ਤੋਂ ਜਾਓ, ਟਿਕਟ ਦੁਕਾਨ ਤੋਂ ਖਰੀਦੋ ਤੇ ਸੰਭਾਲ ਕੇ ਰੱਖੋ। ਜਦੋਂ ਪ੍ਰਾਈਜ਼ ਕਲੇਮ ਕਰਾਉਣਾ, ਸਰਕਾਰ ਨੂੰ ਟਿਕਟ ਦੇਣੀ ਪੈਂਦੀ ਆ, ਉਹਦੇ ਉੱਤੇ ਪ੍ਰਾਈਜ਼ ਮਿਲਣਾ ਹੈ। ਜੇ ਤੁਹਾਡੇ ਕੋਲ ਟਿਕਟ ਨਹੀਂ ਹੈਗੀ ਤਾਂ ਤੁਹਾਨੂੰ ਪ੍ਰਾਈਜ਼ ਨਹੀਂ ਮਿਲਣਾ। ਇਸ ਕਰਕੇ ਕਹਿੰਦਾ ਦੁਕਾਨ ਤੇ ਜਾ ਕੇ ਟਿਕਟ ਖਰੀਦੋ। ਤੇ ਬਾਕੀ ਜੇ ਤੁਹਾਨੂੰ ਕੋਈ ਡਾਊਟ ਹੁੰਦਾ ਆ, ਤੁਸੀਂ ਲੁਧਿਆਣੇ ਜਾ ਕੇ ਖੁਦ ਵੀ ਮਸ਼ੀਨ ਘੁਮਾ ਸਕਦੇ ਹੋ। ਚਾਹੇ ਪਹਿਲਾ ਪ੍ਰਾਈਜ਼ ਲਈ ਮਸ਼ੀਨ ਘੁਮਾ ਦਿਓ, ਚਾਹੇ ਦੂਸਰੇ ਲਈ, ਉਹ ਤੁਹਾਡੀ ਮਰਜ਼ੀ ਆ। ਕਿਉਂਕਿ ਸਰਕਾਰ ਨੇ ਲੋਟਰੀ ਤਾਂ ਚਲਾਉਂਦੀ ਆ ਕਿਉਂਕਿ ਸਰਕਾਰ ਨੂੰ ਪੈਸਾ ਬਚਦਾ ਲੋਟਰੀ ਵਿੱਚੋਂ। ਤੁਸੀਂ ਤਾਂ ਖਰੀਦਦੇ ਆ, ਤੁਸੀਂ ਇਹ ਸੋਚਦੇ ਸਾਨੂੰ ਪਹਿਲਾ ਪ੍ਰਾਈਜ਼ ਲੱਗ ਜਾਵੇ ਜਾਂ ਦੂਸਰਾ ਲੱਗ ਜਾਵੇ। 500 'ਚ 10 ਕਰੋੜ ਰੁਪਏ ਦੀ ਅਮਾਉਂਟ ਬਹੁਤ ਵੱਡੀ ਆ। ਲੁਧਿਆਣੇ ਜਾਓ, ਖੁਦ ਮਸ਼ੀਨ ਘੁਮਾਓ। ਤੇ ਬਾਕੀ WhatsApp ਤੇ ਟਿਕਟ ਤੁਸੀਂ ਕਦੇ ਵੀ ਨਹੀਂ ਖਰੀਦਣੀ, ਤੁਹਾਡੇ ਨਾਲ ਧੋਖਾ ਹੋ ਸਕਦਾ ਹੈ। ਤੇ ਦੁਕਾਨ ਤੋਂ ਜਾ ਕੇ ਟਿਕਟ ਖਰੀਦੋ, ਲੋਟਰੀ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਇਹ ਜਿਹੜੀ ਲੋਟਰੀ ਹੈ 5-6 ਸਰਕਾਰ ਬੰਪਰ ਕੱਢਦੀ ਹੁੰਦੀ ਹੈ ਸਾਲ 'ਚ। ਇਹਦੇ ਵਿੱਚ 10 ਕਰੋੜ ਰੁਪਏ ਦਾ ਇਨਾਮ ਜਿਹੜਾ ਵਿਕੇ ਹੋਈਆਂ ਟਿਕਟਾਂ 'ਚ ਹੋਣਾ, ਚਾਹੇ 2 ਲੱਖ ਵਿਕੇ, 4 ਲੱਖ ਵਿਕੇ, ਕੋਈ ਮੈਟਰ ਨਹੀਂ ਕਰਦਾ, ਤੇ ਸਰਕਾਰ ਨੂੰ ਦੇਣਾ ਹੀ ਪੈਣਾ ਪ੍ਰਾਈਜ਼। ਇਹ ਨਹੀਂ ਹੁਣ ਸਰਕਾਰ ਦੀ ਟਿਕਟ ਘੱਟ ਵਿਕੀ, ਸਰਕਾਰ ਨੇ ਡੇਟ ਅੱਗੇ ਪਤਾ ਨਹੀਂ ਹੈ ਡਰਾਅ ਦੀ, ਨਹੀਂ, ਜਿੰਨੀ ਟਿਕਟ ਵਿਕੀ ਇਨਾਮ ਉਹਦੇ ਵਿੱਚੋਂ ਕੱਢੇ ਜਾਣੇ ਆ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ। ਧੰਨਵਾਦ।